ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਇੱਕ ਬਹੁਤ ਹੀ ਡੂੰਘੀ ਅਤੇ ਪੁਰਾਣੀ ਸਿੱਖਿਆ ਬਾਰੇ ਗੱਲ ਕਰਨ ਜਾ ਰਹੇ ਹਾਂ। ਇੱਕ ਅਜਿਹੀ ਸਿੱਖਿਆ ਜੋ ਸਾਨੂੰ ਦੱਸਦੀ ਹੈ ਕਿ ਸਾਡੇ ਸਾਰਿਆਂ ਦੇ ਅੰਦਰ ਦੋ ਵੱਖੋ ਵੱਖਰੇ ਰਾਹ ਮੌਜੂਦ ਹਨ ਤੇ ਹਾਂ, ਇਹਨਾਂ ਦੋਹਾਂ ਰਾਹਾਂ ਦੇ ਨਤੀਜੇ ਵੀ ਬਿਲਕੁਲ ਵੱਖਰੇ ਨੇ।
ਤਾਂ ਆਓ ਇੱਕ ਬਹੁਤ ਹੀ ਬੁਨਿਆਦੀ ਸਵਾਲ ਨਾਲ ਇਸ ਗੱਲਬਾਤ ਨੂੰ ਸ਼ੁਰੂ ਕਰਦੇ ਹਾਂ। ਕਦੇ ਸੋਚਿਆ ਹੈ ਕਿ ਜੋ ਵੀ ਆਪਾਂ ਕਰਦੇ ਹਾਂ, ਜੋ ਵੀ ਫੈਸਲੇ ਲੈਂਦੇ ਹਾਂ, ਉਹਨਾਂ ਦੇ ਪਿੱਛੇ ਅਸਲ 'ਚ ਚੱਲ ਕੀ ਰਿਹਾ ਹੁੰਦਾ? ਕੀ ਇਹ ਸਿਰਫ ਸਾਡੇ ਮਨ ਦੀਆਂ ਖਾਹਿਸ਼ਾਂ ਨੇ ਜਾਂ ਫਿਰ ਕੋਈ ਹੋਰ ਡੂੰਘੀ ਸਿਆਣਪ ਹੈ ਜੋ ਸਾਨੂੰ ਸੇਧ ਦੇ ਰਹੀ ਹੈ?
ਇਸ ਪ੍ਰਾਚੀਨ ਸਿੱਖਿਆ ਦੇ ਕੇਂਦਰ ਵਿੱਚ ਦੋ ਧਾਰਨਾਵਾਂ ਹਨ, ਸਮਝ ਲਓ ਦੋ ਕਿਰਦਾਰ ਨੇ। ਇੱਕ ਹੈ ਮਨਮੁਖ ਤੇ ਦੂਜਾ ਹੈ ਗੁਰਮੁਖ। ਇੱਕ ਪਾਸੇ ਮਨਮੁਖ ਦਾ ਰਾਹ ਹੈ, ਜਿਹੜਾ ਆਪਣੀ ਮਰਜ਼ੀ ਦਾ, ਆਪਣੀ ਹਉਮੈ ਦਾ ਰਾਹ ਹੈ, ਤੇ ਦੂਜੇ ਪਾਸੇ ਗੁਰਮੁਖ ਦਾ ਰਾਹ, ਜੋ ਗੁਰੂ ਯਾਨੀ ਕਿ ਬ੍ਰਹਮ ਸਿਆਣਪ ਦੀ ਅਗਵਾਈ 'ਚ ਚੱਲਦਾ ਹੈ। ਤੇ ਇਹ ਦੋਵੇਂ ਰਸਤੇ ਬਿਲਕੁਲ ਵੱਖਰੀਆਂ ਮੰਜ਼ਿਲਾਂ ਤੇ ਲੈ ਕੇ ਜਾਂਦੇ ਨੇ।
ਚਲੋ ਫਿਰ ਪਹਿਲਾਂ ਗੱਲ ਕਰਦੇ ਹਾਂ ਮਨਮੁਖ ਦੇ ਰਾਹ ਦੀ। ਇਹ ਸਮਝਣਾ ਬਹੁਤ ਜ਼ਰੂਰੀ ਹੈ ਕਿ ਆਖਿਰ ਹੁੰਦਾ ਕੀ ਹੈ ਜਦੋਂ ਇਨਸਾਨ ਦਾ ਆਪਣਾ ਮਨ ਹੀ ਉਸ ਦਾ ਮਾਲਿਕ ਬਣ ਬੈਠਦਾ ਹੈ।
ਤਾਂ ਸਵਾਲ ਉੱਠਦਾ, ਮਨਮੁਖ ਹੈ ਕੌਣ? ਸਿੱਧਾ ਸਾਦਾ ਜਵਾਬ ਇਹ ਹੈ ਕਿ ਮਨਮੁਖ ਉਹ ਹੈ ਜਿਹੜਾ ਬਸ ਆਪਣੇ ਮਨ ਦੀ ਸੁਣਦਾ, ਆਪਣੀਆਂ ਖਾਹਿਸ਼ਾਂ ਤੇ ਆਪਣੀ ਹਉਮੈ ਦੇ ਪਿੱਛੇ ਤੁਰਿਆ ਫਿਰਦਾ ਤੇ ਕਿਸੇ ਉੱਚੀ ਸਿਆਣਪ ਨਾਲੋਂ ਪੂਰੀ ਤਰ੍ਹਾਂ ਟੁੱਟ ਚੁੱਕਾ ਹੁੰਦਾ ਹੈ।
ਅਤੇ ਇਸ ਰਾਹ ਤੇ ਤੁਰਨ ਦਾ ਨਤੀਜਾ ਉਹ ਵੀ ਬੜਾ ਸਾਫ਼ ਹੈ। ਸਮਾਜ ਵਿੱਚ ਇੱਜ਼ਤ-ਮਾਣ ਖਤਮ ਹੋ ਜਾਂਦਾ ਹੈ। ਰੱਬੀ ਗਿਆਨ ਜਾਂ ਪਵਿੱਤਰ ਸ਼ਬਦ ਵਿੱਚ ਕੋਈ ਰਸ, ਕੋਈ ਆਨੰਦ ਨਹੀਂ ਆਉਂਦਾ। ਬੰਦਾ ਦੁਨਿਆਵੀ ਚੀਜ਼ਾਂ ਦੇ ਮੋਹ 'ਚ ਹੀ ਉਲਝਿਆ ਰਹਿੰਦਾ ਹੈ ਤੇ ਨਤੀਜੇ ਵਜੋਂ ਅੰਦਰੋਂ ਹਮੇਸ਼ਾ ਖਾਲੀ-ਖਾਲੀ ਤੇ ਬੇਚੈਨ ਮਹਿਸੂਸ ਕਰਦਾ ਹੈ।
ਹੁਣ ਇਹ ਜਿਹੜੀ ਤੁਲਨਾ ਕੀਤੀ ਗਈ ਹੈ, ਇਹ ਥੋੜੀ ਸਖਤ ਲੱਗ ਸਕਦੀ ਹੈ, ਪਰ ਇਹ ਮਨਮੁਖ ਦੀ ਅੰਦਰੂਨੀ ਅਧਿਆਤਮਿਕ ਹਾਲਤ ਨੂੰ ਬਹੁਤ ਹੀ ਸਟੀਕ ਤਰੀਕੇ ਨਾਲ ਬਿਆਨ ਕਰਦੀ ਹੈ।
ਦੇਖੋ, ਇੱਥੇ ਗੰਦਗੀ ਦਾ ਅਸਲ ਮਤਲਬ ਹੈ ਦੁਨੀਆ ਦੀਆਂ ਭਟਕਣਾਂ, ਲਾਲਚ, ਕਾਮ, ਕ੍ਰੋਧ ਅਤੇ ਹੰਕਾਰ। ਤੇ ਜਦੋਂ ਕੋਈ ਇਹਨਾਂ ਚੀਜ਼ਾਂ ਵਿੱਚ ਪੂਰੀ ਤਰ੍ਹਾਂ ਖੁੱਭ ਜਾਂਦਾ, ਤਾਂ ਉਹਦੇ ਲਈ ਬਾਹਰ ਨਿਕਲਣਾ ਬਹੁਤ ਹੀ ਔਖਾ ਹੋ ਜਾਂਦਾ ਹੈ। ਉਹ ਉਸੇ ਵਿੱਚ ਹੀ ਰਹਿਣਾ ਪਸੰਦ ਕਰਨ ਲੱਗ ਪੈਂਦਾ ਹੈ।
ਅਤੇ ਸਾਰੀ ਗੜਬੜ ਦੀ ਜੜ ਕੀ ਹੈ? ਇੱਕ ਸ਼ਬਦ ਵਿੱਚ ਕਹੀਏ ਤਾਂ ਹਉਮੈ, ਯਾਨੀ ਕਿ ਮੈਂ, ਮੇਰਾ ਵਾਲੀ ਸੋਚ। ਇਹੀ ਉਹ ਬਿਮਾਰੀ ਹੈ, ਇਹੀ ਉਹ ਦੀਵਾਰ ਹੈ ਜਿਹੜੀ ਰੱਬ ਤੇ ਬੰਦੇ ਦੇ ਵਿਚਕਾਰ ਖੜੀ ਹੋ ਜਾਂਦੀ ਹੈ ਤੇ ਸਾਰੇ ਦੁੱਖਾਂ ਦਾ ਕਾਰਨ ਬਣਦੀ ਹੈ।
ਪਰ ਜਿੱਥੇ ਹਨੇਰਾ ਹੈ, ਉੱਥੇ ਰੌਸ਼ਨੀ ਵੀ ਤਾਂ ਹੈ। ਮਨਮੁਖ ਦੇ ਰਾਹ ਤੋਂ ਬਿਲਕੁਲ ਉਲਟ ਇੱਕ ਹੋਰ ਰਾਹ ਵੀ ਹੈ। ਆਓ ਹੁਣ ਗੱਲ ਕਰੀਏ ਗੁਰਮੁਖ ਦੇ ਮਾਰਗ ਦੀ। ਇੱਕ ਅਜਿਹਾ ਰਾਹ ਜੋ ਸਨਮਾਨ ਅਤੇ ਅਸਲ ਖੁਸ਼ੀ ਵੱਲ ਲੈ ਕੇ ਜਾਂਦਾ ਹੈ।
ਗੁਰਮੁਖ, ਜੇ ਸ਼ਬਦਾਂ ਤੇ ਜਾਈਏ ਤਾਂ ਮਤਲਬ ਹੈ ਜਿਸ ਦਾ ਮੁਖ ਗੁਰੂ ਵੱਲ ਹੋਵੇ। ਇਹ ਉਹ ਇਨਸਾਨ ਹੈ ਜੋ ਆਪਣੀ ਹਉਮੈ ਤੋਂ ਮੂੰਹ ਮੋੜ ਕੇ ਬ੍ਰਹਮਾ ਸਿਆਣਪ ਵੱਲ ਮੁੜਦਾ ਹੈ। ਇਹ ਜੀਵਨ ਜਿਉਣ ਦਾ ਇੱਕ ਬਿਲਕੁਲ ਵੱਖਰਾ, ਇੱਕ ਸਮਰਪਣ ਵਾਲਾ ਤਰੀਕਾ ਹੈ।
ਹੁਣ ਦੇਖੋ, ਦੋਹਾਂ ਰਾਹਾਂ ਦੇ ਨਤੀਜਿਆਂ ਵਿੱਚ ਜ਼ਮੀਨ ਆਸਮਾਨ ਦਾ ਫਰਕ। ਇੱਕ ਪਾਸੇ ਮਨਮੁਖ ਆਪਣੀ ਇੱਜ਼ਤ ਗੁਆ ਬੈਠਦਾ ਤੇ ਦੂਜੇ ਪਾਸੇ ਗੁਰਮੁਖ ਨੂੰ ਸਦਾ ਰਹਿਣ ਵਾਲਾ ਮਾਣ ਮਿਲਦਾ। ਇੱਕ ਪਾਸੇ ਅਧਿਆਤਮਿਕ ਖਾਲੀਪਣ ਹੈ, ਦੂਜੇ ਪਾਸੇ ਨਾਮ ਦਾ ਅੰਮ੍ਰਿਤ। ਇੱਕ ਦਾ ਜੀਵਨ ਅਸਫਲ ਹੋ ਜਾਂਦਾ ਹੈ ਤੇ ਦੂਜੇ ਦਾ ਸਫਲ।
ਅਤੇ ਇਸ ਰਾਹ ਦੇ ਇਨਾਮ ਬਹੁਤ ਹੀ ਕਮਾਲ ਦੇ ਨੇ। ਦੱਸਿਆ ਗਿਆ ਹੈ ਕਿ ਗੁਰਮੁਖਾਂ ਦੇ ਚਿਹਰੇ ਰੱਬੀ ਦਰਬਾਰ ਵਿੱਚ ਚਮਕਦੇ ਹਨ, ਉਹ ਸੁਰਖਰੂ ਹੁੰਦੇ ਹਨ। ਉਹ ਸਿਰਫ ਅੰਦਰੋਂ ਹੀ ਨਹੀਂ, ਸਗੋਂ ਬਾਹਰੋਂ ਵੀ ਸ਼ੁੱਧ ਤੇ ਪਵਿੱਤਰ ਹੋ ਜਾਂਦੇ ਹਨ। ਇੱਥੋਂ ਤੱਕ ਕਿਹਾ ਗਿਆ ਹੈ ਕਿ ਉਹਨਾਂ ਦਾ ਸਕਾਰਾਤਮਕ ਪ੍ਰਭਾਵ ਉਹਨਾਂ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਦਾ ਵੀ ਉਧਾਰ ਕਰ ਦਿੰਦਾ ਹੈ।
ਤਾਂ ਫਿਰ ਗੁਰਮੁਖ ਦੀ ਅਸਲ ਦੌਲਤ ਕੀ ਹੈ? ਇਹ ਤੁਕ ਬੜੀ ਖੂਬਸੂਰਤੀ ਨਾਲ ਦੱਸਦੀ ਹੈ। ਉਹਨਾਂ ਦਾ ਖਜ਼ਾਨਾ ਸੋਨਾ ਚਾਂਦੀ ਨਹੀਂ, ਬਲਕਿ ਪ੍ਰਭੂ ਦਾ ਨਾਮ ਹੈ। ਇੱਕ ਅਜਿਹਾ ਖਜ਼ਾਨਾ ਜੋ ਕਦੇ ਵੀ ਖਤਮ ਨਹੀਂ ਹੁੰਦਾ।
ਅਤੇ ਇਹ ਬਹੁਤ ਵੱਡੀ ਗੱਲ ਹੈ। ਦੁਨੀਆ ਦੇ ਖਜ਼ਾਨੇ ਤਾਂ ਮੁੱਕ ਜਾਂਦੇ ਨੇ, ਆਂਦੇ ਜਾਂਦੇ ਰਹਿੰਦੇ ਨੇ, ਪਰ ਇਹ ਨਾਮ ਦਾ ਖਜ਼ਾਨਾ, ਇਹ ਰੱਬ ਨਾਲ ਜੁੜਨ ਦਾ ਅਹਿਸਾਸ, ਇਹ ਕਦੇ ਖਤਮ ਨਹੀਂ ਹੁੰਦਾ। ਇਹੀ ਅਸਲ ਸੁਰੱਖਿਆ ਤੇ ਅਸਲ ਅਮੀਰੀ ਹੈ।
ਤਾਂ ਫਿਰ ਸਭ ਤੋਂ ਵੱਡਾ ਸਵਾਲ ਇਹੀ ਹੈ ਕਿ ਜੇ ਕੋਈ ਮਨਮੁਖ ਵਾਲੇ ਰਸਤੇ ਤੇ ਹੈ, ਤਾਂ ਉਹ ਗੁਰਮੁਖ ਵਾਲੇ ਪਾਸੇ ਆ ਕਿਵੇਂ ਸਕਦਾ ਹੈ? ਇਹ ਬਦਲਾਅ, ਇਹ ਸਫ਼ਰ ਕਿਵੇਂ ਤੈਅ ਹੁੰਦਾ ਹੈ?
ਇਸ ਦੇ ਲਈ ਤਿੰਨ ਬਹੁਤ ਹੀ ਸਾਫ਼ ਕਦਮ ਦੱਸੇ ਗਏ ਨੇ। ਪਹਿਲਾ, ਗੁਰੂ ਦੀ ਸਿਆਣਪ ਨੂੰ ਕਬੂਲ ਕਰਨਾ। ਦੂਜਾ, ਉਸ ਸਿਆਣਪ ਨੂੰ ਆਪਣੀ ਜ਼ਿੰਦਗੀ ਵਿੱਚ ਵਸਾਉਣਾ, ਯਾਨੀ ਨਾਮ ਦਾ ਸਿਮਰਨ ਕਰਨਾ। ਅਤੇ ਤੀਜਾ, ਤੇ ਸ਼ਾਇਦ ਸਭ ਤੋਂ ਔਖਾ ਕੰਮ, ਆਪਣੇ ਅੰਦਰੋਂ ਮੈਂ ਨੂੰ ਮਾਰਨਾ, ਹਉਮੈ ਨੂੰ ਦੂਰ ਕਰਨਾ।
ਇੱਥੇ ਨਾਮ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਇਹ ਸਿਰਫ ਕੋਈ ਸ਼ਬਦ ਰਟਣਾ ਨਹੀਂ ਹੈ, ਬਲਕਿ ਉਸ ਰੱਬੀ ਤਾਕਤ ਨੂੰ ਹਰ ਪਲ, ਹਰ ਸਾਹ ਨਾਲ ਮਹਿਸੂਸ ਕਰਨਾ ਹੈ। ਉਸ ਨੂੰ ਆਪਣੀ ਜ਼ਿੰਦਗੀ ਦਾ ਧੁਰਾ ਬਣਾਉਣਾ ਹੈ। ਇਹੀ ਇਸ ਤਬਦੀਲੀ ਦਾ ਮੁੱਖ ਸਾਧਨ ਹੈ।
ਪਰ ਸਾਰੀ ਮਿਹਨਤ ਔਰ ਕੋਸ਼ਿਸ਼ ਤੋਂ ਬਾਅਦ ਵੀ ਇੱਕ ਆਖਰੀ ਅਤੇ ਸਭ ਤੋਂ ਜ਼ਰੂਰੀ ਚੀਜ਼ ਹੈ ਜਿਸ ਨੂੰ ਸਮਝਣਾ ਪੈਂਦਾ ਹੈ, ਅਤੇ ਉਹ ਹੈ ਕਿਰਪਾ, ਯਾਨੀ ਕਿ ਉਸ ਦੀ ਮਿਹਰ।
ਇਹ ਗੱਲ ਸਾਨੂੰ ਬਹੁਤ ਨਿਮਰ ਬਣਾਉਂਦੀ ਹੈ। ਆਪਾਂ ਸਾਰੇ ਸਹੀ ਕੰਮ ਕਰ ਸਕਦੇ ਹਾਂ, ਸਿਮਰਨ ਕਰ ਸਕਦੇ ਹਾਂ, ਹਉਮੈ ਛੱਡਣ ਦੀ ਕੋਸ਼ਿਸ਼ ਕਰ ਸਕਦੇ ਹਾਂ, ਪਰ ਗੁਰਬਾਣੀ ਸਾਫ਼ ਦੱਸਦੀ ਹੈ ਕਿ ਅੰਤਮ ਮਿਲਾਪ ਸਿਰਫ ਸਾਡੀ ਮਿਹਨਤ ਨਾਲ ਕਮਾਇਆ ਨਹੀਂ ਜਾ ਸਕਦਾ।
ਇਸ ਮੌਕੇ ਦੀ ਕੀਮਤ ਨੂੰ ਸਮਝਣ ਲਈ ਇਹ ਕਿਹਾ ਜਾਂਦਾ ਹੈ ਕਿ 84 ਲੱਖ ਜੂਨਾਂ ਨੇ ਤੇ ਸਾਰੀਆਂ ਹੀ ਇਸ ਬ੍ਰਹਮ ਮਿਲਾਪ ਲਈ ਤਰਸ ਰਹੀਆਂ ਹਨ। ਇਹ ਮਨੁੱਖਾ ਜਨਮ ਇਸ ਲਈ ਹੀ ਇੱਕ ਸੁਨਹਿਰੀ ਤੇ ਅਨਮੋਲ ਮੌਕਾ ਹੈ।
ਅਤੇ ਗੁਰਬਾਣੀ ਇਸ ਗੱਲ ਨੂੰ ਬਹੁਤ ਖੂਬਸੂਰਤ ਤਰੀਕੇ ਨਾਲ ਬਿਆਨ ਕਰਦੀ ਹੈ, ਕਰਮ ਮਿਲੈ ਤਾਂ ਪਾਈਐ, ਵਿਨ ਕਰਮੇ ਪਾਇਆ ਨਾ ਜਾਏ। ਮਤਲਬ ਸਾਫ਼ ਹੈ, ਜੇ ਉਹਦੀ ਮਿਹਰ ਹੋਵੇ ਤਾਂ ਹੀ ਮਿਲਦਾ ਹੈ। ਮਿਹਰ ਤੋਂ ਬਿਨਾਂ ਉਸ ਨੂੰ ਲੱਭਿਆ ਨਹੀਂ ਜਾ ਸਕਦਾ।
ਤਾਂ ਫਿਰ ਸਾਡਾ ਕੰਮ ਕੀ ਹੈ? ਸਾਡਾ ਕੰਮ ਹੈ ਕੋਸ਼ਿਸ਼ ਕਰਨਾ, ਗੁਰਮੁਖ ਦੇ ਰਾਹ ਤੇ ਚੱਲਣ ਦੀ ਤਾਂਘ ਰੱਖਣਾ, ਪਰ ਅੰਤ ਵਿੱਚ ਜੋ ਵੀ ਮਿਲਦਾ ਹੈ ਉਸ ਨੂੰ ਇੱਕ ਤੋਹਫੇ ਵਾਂਗ, ਇੱਕ ਬਖਸ਼ਿਸ਼ ਵਾਂਗ ਕਬੂਲ ਕਰਨਾ, ਨਾ ਕਿ ਆਪਣੇ ਹੱਕ ਵਾਂਗ। ਇਹੀ ਹਉਮੈ ਦਾ ਅਸਲ ਤਿਆਗ ਹੈ।
ਅਤੇ ਇਹ ਸਾਰੀ ਵਿਚਾਰ ਸਾਨੂੰ ਇੱਕ ਆਖਰੀ ਸਵਾਲ ਤੇ ਲਿਆ ਕੇ ਛੱਡਦੀ ਹੈ, ਜਿਸ ਤੇ ਹਰ ਕਿਸੇ ਨੂੰ ਸੋਚਣਾ ਚਾਹੀਦਾ ਹੈ। ਕਿਹੜਾ ਰਾਹ ਦਿਲ ਨੂੰ ਖਿੱਚਦਾ ਹੈ? ਆਪਣੀ ਮਰਜ਼ੀ ਦਾ ਰਾਹ ਜਾਂ ਫਿਰ ਬ੍ਰਹਮ ਸਿਆਣਪ ਦਾ? ਇਹ ਚੋਣ ਹਮੇਸ਼ਾ ਆਪਣੇ ਹੱਥ ਵਿੱਚ ਹੀ ਹੁੰਦੀ ਹੈ।